ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਮੂਰੀ ਦੀ ਲੰਬੀ ਸਲਾਈ ਕਿਸ ਤਰ੍ਹਾਂ ਲਗਾਉਣੀ ਹੈਗੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੰਨੀ ਤੁਸੀਂ ਪਹਿਲਾਂ ਮੂਰੀ ਰੱਖਣੀ ਆ, ਉਹਦਾ ਮਾਰਕ ਕਰ ਲਓ। ਠੀਕ ਹੈ ਜੀ, ਆਪਾਂ ਰੱਖਾਂਗੇ ਸੱਤ ਇੰਚ ਦੀ। ਠੀਕ ਹੈ ਜੀ, ਸੱਤ ਇੰਚ ਦੀ ਮੂਰੀ ਰੱਖਾਂਗੇ। ਇੱਥੋਂ ਆਪਾਂ ਰੱਖਾਂਗੇ ਸਾਢੇ ਅੱਠ ਇੰਚ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲੈਣਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੱਥੋਂ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਇੱਥੋਂ ਆਪਾਂ ਨੇ ਬਿਲਕੁਲ ਹੀ ਸਿੱਧੀ ਸਿਲਾਈ ਲਗਾਉਣੀ ਆ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਠੀਕ ਹੈ ਜੀ, ਟੇਢਾ ਨਹੀਂ ਕਰਨਾ ਆਪਾਂ ਨੇ ਬਿਲਕੁਲ ਹੀ, ਨਾ ਅੰਦਰ ਨੂੰ ਨਾ ਬਾਹਰ ਨੂੰ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਕੇ ਕੰਪਲੀਟ ਕਰਨਾ। ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਵਾਂਗੇ ਇਧਰਲੀ ਸਾਈਡ। ਜੇ ਇਸ ਤਰ੍ਹਾਂ ਤੁਸੀਂ ਸਿਲਾਈ ਲਗਾਓਗੇ ਨਾ, ਕਦੇ ਵੀ ਤੁਹਾਡੀ ਸਿਲਾਈ ਹੈ ਜਿਹੜੀ ਖਰਾਬ ਨਹੀਂ ਹੋਊਗੀ ਤੇ ਬਿਲਕੁਲ ਸਹੀ ਲੱਗੂਗੀ, ਸਿੱਧੀ ਲੱਗੂਗੀ। ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਸਾਈਡ ਤੋਂ ਇਹਦੇ ਵਿੱਚ ਵਲ ਨਹੀਂ ਪੈ ਰਿਹਾ ਤੇ ਦੇਖ ਸਕਦੇ ਹੋ ਬਿਲਕੁਲ ਸਿੱਧੀ ਹੈਗੀ ਸਿਲਾਈ ਆਪਣੀ ਲਗਾਈ ਹੋਈ। ਦੇਖ ਸਕਦੇ ਹੋ ਕਿਸੇ ਵੀ ਸਾਈਡ ਤੋਂ ਖਿੱਚ ਨਹੀਂ ਪੈ ਰਹੀ ਹੈਗੀ, ਬਿਲਕੁਲ ਹੀ ਸਹੀ ਸਿਲਾਈ ਲੱਗੀ ਆ। ਜੇ ਇਸ ਤੋਂ ਇਸ ਤਰ੍ਹਾਂ ਤੁਸੀਂ ਸਿਲਾਈ ਲਗਾਓਗੇ ਨਾ, ਕਦੇ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ ਸਿਲਾਈ ਲਗਾਵਾਂਗੇ, ਦੇਖ ਸਕਦੇ ਹੋ ਤੁਸੀਂ। ਮੂਰੀਆਂ ਦਾ ਡਿਜ਼ਾਈਨ ਆਪਾਂ ਨੇ ਇਹਦੀ ਵੀਡੀਓ ਅਪਲੋਡ ਕਰ ਦਿੱਤੀ ਹੈ ਚੈਨਲ ਉੱਪਰ, ਉਹ ਤੁਸੀਂ ਦੇਖ ਲਿਓ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਵੀ ਮਾਰਕ ਕਰਕੇ ਮੂਰੀ ਦਾ ਇਸੇ ਤਰ੍ਹਾਂ ਹੀ ਸਿਲਾਈ ਲਗਾਵਾਂਗੇ। ਸੱਤ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, ਸਾਢੇ ਅੱਠ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ। ਇਸ ਤਰ੍ਹਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ ਤੇ ਸਿਲਾਈ ਲਗਾਵਾਂਗੇ।
ਇੱਧਰਲੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ ਸਿਲਾਈ ਲਗਾਵਾਂਗੇ। ਨਾ ਤਾਂ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਮਸ਼ੀਨ ਨੂੰ ਇੱਧਰਲੀ ਸਾਈਡ ਨੂੰ ਘੁਮਾਉਣਾ, ਐ ਨਹੀਂ ਹੈਗਾ ਵੀ ਇੱਥੋਂ ਹੁਣ ਆਪਾਂ ਸਿੱਧੀ ਕਰ ਦਾਂਗੇ ਸਿਲਾਈ, ਸਿੱਧੀ ਆਪਾਂ ਨੇ ਸਿਲਾਈ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਜਿਵੇਂ ਆਪਾਂ ਨੇ ਇੱਧਰੋਂ ਰੇਬ ਰੱਖੀ ਹੋਈ ਹੈ ਨਾ, ਉਸੇ ਤਰ੍ਹਾਂ ਹੀ ਇਹ ਰੇਬ ਆਉਣੀ ਚਾਹੀਦੀ ਆ, ਡੁੰਗ ਜਿਹਾ ਨਹੀਂ ਪਾਉਣਾ ਹੈਗਾ ਆਪਾਂ ਨੇ ਇਹਦੇ ਵਿੱਚ, ਇਸ ਤਰ੍ਹਾਂ ਸਿੱਧੀ ਬਸ ਆਪਾਂ ਨੇ ਸਿਲਾਈ ਲੈ ਕੇ ਆਉਣੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਮੂਹਰੀ ਦੀਆਂ ਆਪਾਂ ਨੇ ਨਾ ਦੋਨੇ ਸਲਾਈਆਂ ਲਗਾ ਲਈਆਂ ਨੇ, ਦੇਖ ਸਕਦੇ ਹੋ ਤੁਸੀਂ, ਤੇ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਨੇ ਸਲਾਈਆਂ ਲਗਾ ਲਈਆਂ ਨੇ ਤੇ ਬਿਲਕੁਲ ਵੀ ਵਲ ਨਹੀਂ ਪੈ ਰਿਹਾ, ਤੁਸੀਂ ਦੇਖ ਸਕਦੇ ਹੋਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।